ਬਦਲ ਕੇ ਬਹਿ ਗਿਆ Jhondeere ਤੇ। ਮਿੱਤਰੋ, ਟਾਇਰ ਦੇਖੋ ਟਰਾਲੀ ਦੇ, ਖੜ ਜਾਂਦਾ ਜਮੀ ਗ੍ਰਿਪ ਬਣਾ ਕੇ। ਕਾਲੀ ਮਿੱਟੀ ਆ, ਪਿਓਰ ਕਾਲੀ ਮਿੱਟੀ। ਜੇ ਪਾਣੀ ਛੱਡਿਆ ਹੋਵੇ ਟਰੈਕਟਰ ਤਾਂ ਵੀ ਥੋੜਾ ਜਿਹਾ ਲੋਟ ਰਹਿੰਦਾ, ਪਰ ਆਹ ਬੁਰਾ ਹਾਲ ਆ ਮਿੱਟੀ ਦਾ, ਇੰਨੀ ਕਿ ਜੰਮਦੀ ਆ ਨਾ ਜਿੰਨੀ ਕਹਦੇ। ਇਹ ਕਹਿੰਦਾ ਟੋਜਾ ਨਹੀਂ ਪਾਉਣਾ। ਕਿਉਂ ਰਸੀ? ਲੈ ਵੀ ਸੋਨਾਲੀਕਾ ਵੀ ਰੇਡਾਂ ਮਾਰਦਾ ਫਿਰਦਾ, ਕਹਿੰਦਾ ਬਹੁਤ ਟੋਚਨ ਪੱਟ ਤੇ ਥਾਪੀਆਂ ਮਾਰਦੇ ਫਿਰਦੇ ਸਾਰੇ। ਆਹ ਨੂੰ ਮਾਰ ਕੇ ਖੜਦਾ ਟਰੈਕਟਰ ਯਾਰ, ਕੋਈ ਵੀ ਹੈਗਾ, ਤਿੰਨੇ ਚਾਰੇ ਨੇ ਦਬ ਕੇ ਖੜਦੇ ਹੀ ਖੜਦੇ ਨੇ। ਮਿੱਤਰੋ, ਗ੍ਰਿਪ ਬਣਾ ਕੇ ਖੜਾ ਲੈਂਦੀ ਆ ਟਰਾਲੀ, ਮਿੱਟੀ ਤੁਰਦੀ ਨਹੀਂ। ਇਹ ਮੰਨਣ ਯੋਗ ਚੀਜ਼ਾਂ ਨਹੀਂ ਹੈਗੀਆਂ। ਲੈ ਵੀ ਸੋਨਾਲੀਕਾ ਹੁਣ ਲਵਾ ਤਾ ਜ਼ੋਰ ਮਾੜਾ ਜਿਹਾ।
ਲੈ ਵੀ ਆਹ ਕੰਮ ਨੂੰ ਲਾਏ ਹੋਏ ਨੇ ਬੰਪਰ, ਘੋੜਾ ਕਹਿੰਦੇ ਨੇ, ਬੰਪਰ ਘੋੜਾ ਰਹਿਣਾ ਲੱਗਿਆ ਆਹ ਚੀਜ਼ਾਂ ਨੂੰ, ਘੋੜਾ ਬੰਪਰ ਲਾਉਣੇ ਪੈਂਦੇ ਨੇ। ਖੜਾ ਟਾਇਰ ਦੇਖੋ ਮਿੱਤਰੋ, ਜਮਾ ਖੜ ਗਏ ਟਾਇਰ, ਜਮਾ ਖੜੇ ਨੇ। ਖੜ ਜਾ, ਖੜ ਜਾ। ਓਏ ਸਿੱਧਾ ਕਰਕੇ, ਸਿੱਧਾ ਕਰਕੇ। ਟਾਇਰ ਜਮਾ ਖੜੇ ਆ ਟਰਾਲੀ ਦੇ। ਵਾਈਪਰ ਖੇਡਤਾ। ਜੌਂਡੀਅਰ ਵੀ ਅੜ ਗਿਆ ਬਵੰਜਾ ਦਸ। ਲਿਆ ਹੁਣ ਆਏ ਓਏ।